ਰਾਸ਼ਟਰਪਤੀ ਭਵਨ ਨੂੰ ਤਿੰਨ ਚਾਰ ਵਾਰੀ ਈਮੇਲਸ ਥਰੂ ਕੀਤੀਆਂ, ਉਹਨਾਂ ਨੇ ਮੈਨੂੰ ਮਾਰਕ ਕਰਕੇ ਭੇਜੀਆਂ, ਲੇਕਿਨ ਇੱਥੇ ਦੇ ਉਹਨਾਂ ਨੇ SSP ਨੂੰ ਵੀ ਮਾਰਕ ਕੀਤੀ ਹੈ, ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਮਾਰਕ ਕੀਤੀ ਹੈ, ਲੇਕਿਨ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਵਾਈਫ ਦੇ ਜਿਹੜਾ ਰਿਸ਼ਤੇਦਾਰ ਉਹ ਪੁਲਿਸ ਡਿਪਾਰਟਮੈਂਟ 'ਚ ਨੇ। ਜਦੋਂ ਮੈਂ ਰਿਟ ਪਾਈ ਹਾਈ ਕੋਰਟ ਦੇ ਵਿੱਚ, ਉਸ ਤੋਂ ਮੇਰੇ ਵਕੀਲ ਨੇ ਪਤਾ ਨਹੀਂ ਕੀ ਕੀਤਾ, ਪਹਿਲਾਂ ਰਿਟ ਪਾਤੀ ਆ, ਉਸ ਤੋਂ ਬਾਅਦ ਇਹਨਾਂ ਨੇ ਕੇਸ ਵਾਪਸ ਲੈ ਲਿਆ। ਉਸ ਤੋਂ ਬਾਅਦ ਫਿਰ ਮੇਰੇ 'ਤੇ ਜਦੋਂ ਉਹਨਾਂ ਨੇ ਕੇਸ ਉੱਥੇ ਹਾਈ ਕੋਰਟ 'ਚ ਗਿਆ, ਉਹਨਾਂ ਡਿਸਮਿਸ ਕਰਤਾ। ਉਸ ਤੋਂ ਬਾਅਦ ਜੀ ਫਿਰ ਮੇਰੇ 'ਤੇ ਕੇਸ ਨਾ ਕਰਤਾ। ਸਾਰੀ SSP DGP, ਮੈਂ DGP ਨੂੰ ਕੰਪਲੇਂਟ ਕੀਤੀ ਆ ਵਿਦ ਰਿਟਨ ਰਜਿਸਟਰੀ ਕਰਕੇ, ਲੇਕਿਨ ਉਹਨਾਂ ਕੋਲ ਮੈਂ 1 ਮਈ ਨੂੰ ਕੰਪਲੇਂਟ ਕੀਤੀ ਆ, ਉੱਥੇ 19 ਮਈ ਨੂੰ ਪਹੁੰਚ ਚੁੱਕੀ ਆ। ਮੇਰੇ ਐਂਟੀ ਪਾਰਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੂੰ ਸਾਡੇ 'ਤੇ ਕੰਪਲੇਂਟ ਕੀਤੀ ਆ, ਲੇਕਿਨ ਪੁਲਿਸ ਡਿਪਾਰਟਮੈਂਟ ਨੇ ਕੋਈ ਵੀ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿਆ। ਜੀਜਾ ਵਾ ਵਕੀਲ ਕਮਲ ਖੋਖਰ, ਜੋ ਕਿ ਮਤਲਬ ਆਪਣੇ ਵਕੀਲ ਹੋਣ ਦਾ ਫਾਇਦਾ ਚੁੱਕਦਾ ਪਿਆ ਨਜਾਇਜ਼, ਜੋ ਨਜਾਇਜ਼ ਮੇਰੇ 'ਤੇ ਕੇਸ ਪਾਉਂਦਾ ਪਿਆ, ਮੇਰੇ ਵਕੀਲਾਂ ਨੂੰ ਖਰੀਦ ਕੇ ਜਾਂ ਫਰਮਾਇਸ਼ਾਂ ਪਾ ਕੇ। ਇਹ ਮੈਨੂੰ ਨਹੀਂ ਪਤਾ ਮੇਰੇ ਵਕੀਲ ਕਿਉਂ ਉਹਨਾਂ ਨਾਲ ਮਿਲਦੇ ਨੇ, ਕਿਹੜੇ ਹਿਸਾਬ ਨਾਲ ਉਹਨਾਂ ਨੂੰ ਮਿਲਾਉਂਦਾ, ਇਹ ਵੀ ਨਹੀਂ ਮੈਨੂੰ ਪਤਾ। ਲੇਕਿਨ ਮੈਂ ਸਾਰਾ ਹਰ ਇੱਕ ਚੀਜ਼ ਸਾਬਿਤ ਕਰ ਸਕਦਾ ਕਿ ਮੇਰੇ ਵਕੀਲ ਖਰੀਦੇ ਜਾਂਦੇ ਨੇ ਜਾਂ ਉਹਨਾਂ ਨਾਲ ਮਿਲ ਜਾਂਦੇ ਨੇ।
ਔਰ ਇਹ ਜਿਸ ਤਰ੍ਹਾਂ ਇਹਦੇ ਵਾਸਤੇ ਤੁਸੀਂ ਵੱਖ-ਵੱਖ ਹੁਣ ਵਿਭਾਗਾਂ 'ਚ ਕੰਪਲੇਂਟਾਂ ਕੀਤੀਆਂ, ਕਿੱਥੇ ਕਿੱਥੇ ਕੀਤੀ? ਰਾਸ਼ਟਰਪਤੀ ਭਵਨ ਤੋਂ ਤੁਹਾਨੂੰ ਕੀ ਜਵਾਬ ਆਇਆ?
ਮੈਂ ਰਾਸ਼ਟਰਪਤੀ ਭਵਨ ਨੂੰ ਤਿੰਨ ਚਾਰ ਵਾਰੀ ਈਮੇਲਸ ਥਰੂ ਕੀਤੀਆਂ, ਉਹਨਾਂ ਨੇ ਮੈਨੂੰ ਮਾਰਕ ਕਰਕੇ ਭੇਜੀਆਂ, ਲੇਕਿਨ ਇੱਥੇ ਦੇ ਉਹਨਾਂ ਨੇ SSP ਨੂੰ ਵੀ ਮਾਰਕ ਕੀਤੀ ਹੈ, ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਮਾਰਕ ਕੀਤੀ ਹੈ, ਲੇਕਿਨ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਇਹਨਾਂ ਦੇ ਮੇਰੀ ਵਾਈਫ ਦੇ ਜਿਹੜਾ ਰਿਸ਼ਤੇਦਾਰ ਉਹ ਪੁਲਿਸ ਡਿਪਾਰਟਮੈਂਟ 'ਚ ਨੇ।
ਤੇ ਇੱਕ ਹੋਰ ਗੱਲ ਹੈਗੀ ਆ ਕਿ ਜਿੱਦਾਂ ਤੁਸੀਂ ਦੱਸਿਆ ਕਿ ਬੀਤੇ ਸਮੇਂ ਇੱਕ ਹਾਈ ਕੋਰਟ ਤੋਂ ਤੁਹਾਡੀ ਰਿਟ ਡਾਲੀ ਗਈ।
ਹਾਂਜੀ।
ਕੀ ਬਣਿਆ ਉਸ ਦਾ?
ਜਦੋਂ ਮੈਂ ਰਿਟ ਪਾਈ ਹਾਈ ਕੋਰਟ ਦੇ ਵਿੱਚ, ਉਸ ਤੋਂ ਮੇਰੇ ਵਕੀਲ ਨੇ ਪਤਾ ਨਹੀਂ ਕੀ ਕੀਤਾ, ਪਹਿਲਾਂ ਰਿਟ ਪਾਤੀ ਆ, ਉਸ ਤੋਂ ਬਾਅਦ ਇਹਨਾਂ ਨੇ ਕੇਸ ਵਾਪਸ ਲੈ ਲਿਆ। ਉਸ ਤੋਂ ਬਾਅਦ ਫਿਰ ਮੇਰੇ 'ਤੇ ਜਦੋਂ ਉਹਨਾਂ ਨੇ ਕੇਸ ਉੱਥੇ ਹਾਈ ਕੋਰਟ 'ਚ ਗਿਆ, ਉਹਨਾਂ ਡਿਸਮਿਸ ਕਰਤਾ। ਉਸ ਤੋਂ ਬਾਅਦ ਜੀ ਫਿਰ ਮੇਰੇ 'ਤੇ ਕੇਸ ਨਾ ਕਰਤਾ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ?
ਮੈਂ ਚਾਹੁੰਦਾ ਕਿ ਮੇਰਾ ਕੇਸ ਹਾਈ ਕੋਰਟ 'ਚ ਲੱਗੇ ਤੇ ਮੇਰੀ ਜੱਜ ਸਾਹਿਬ ਮੇਰੀ ਚੰਗੀ ਤਰ੍ਹਾਂ ਮੇਰੇ ਸੁਣਨ ਮੈਨੂੰ ਤੇ ਮੇਰੇ ਸਾਰੇ ਪ੍ਰੂਫ ਵੇਖੇ ਜਾਣ।
ਉਸ ਤੋਂ ਪਹਿਲਾਂ ਜਿਹੜੇ ਤੁਹਾਡੀ ਜਿਹੜੀ ਕੰਪਲੇਂਟ ਗਈ ਇਸ ਟਾਈਮ ਰਾਸ਼ਟਰਪਤੀ ਭਵਨ, ਉੱਤੇ ਕੀ ਸੁਣਵਾਈ ਹੋ ਰਹੀ?
ਉਸ 'ਤੇ ਮੇਰਾ ਕੋਈ ਸੁਣਵਾਈ ਨਹੀਂ ਹਾਲੇ ਤੱਕ ਹੋਈ, ਕਿਉਂਕਿ ਜਵਾਬਦਾਰੀ SSP DGP, ਮੈਂ DGP ਨੂੰ ਕੰਪਲੇਂਟ ਕੀਤੀ ਆ ਵਿਦ ਰਿਟਨ ਰਜਿਸਟਰੀ ਕਰਕੇ, ਲੇਕਿਨ ਉਹਨਾਂ ਕੋਲ ਮੈਂ 1 ਮਈ ਨੂੰ ਕੰਪਲੇਂਟ ਕੀਤੀ ਆ, ਉੱਥੇ 19 ਮਈ ਨੂੰ ਪਹੁੰਚ ਚੁੱਕੀ ਆ।
ਜਵਾਬਦਾਰੀ ਕਿੱਥੋਂ ਕੋਈ ਆਈ ਜਾਂ ਨਹੀਂ?
ਮੇਰੇ ਐਂਟੀ ਪਾਰਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੂੰ ਸਾਡੇ 'ਤੇ ਕੰਪਲੇਂਟ ਕੀਤੀ ਆ, ਲੇਕਿਨ ਪੁਲਿਸ ਡਿਪਾਰਟਮੈਂਟ ਨੇ ਕੋਈ ਵੀ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿਆ। ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਹੁਣ ਦੱਸਿਆ ਕਿ ਪੰਜਾਬ ਸਰਕਾਰ ਨੂੰ ਵੀ ਵੱਖ-ਵੱਖ ਥਾਂ ਤੇ ਤੁਸੀਂ ਮੰਗ ਕੀਤੀ ਹੈਗੀ ਆ, ਤੇ ਜਿਹੜੀ ਤੁਹਾਡੀ ਪੰਜਾਬ ਸਰਕਾਰ ਦੇ
ਮੈਂ ਭਗਵੰਤ ਮਾਨ, ਆਪਣੇ CM Bhagwant Mann ਜੀ ਸਾਹਮਣੇ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਡਿਪਾਰਟਮੈਂਟ ਜੋ ਤੁਸੀਂ ਹੋਮ ਮਿਨਿਸਟਰੀ ਤੁਹਾਡੇ ਕੋਲ ਆ, ਜਿਹੜਾ ਪੁਲਿਸ ਡਿਪਾਰਟਮੈਂਟ ਕੋਈ ਕੰਮ ਨਹੀਂ ਕਰਦਾ ਪਿਆ, ਸਿਰਫ ਇਹ ਆਪਣੇ ਹੀ ਮੁਲਾਜ਼ਮਾਂ ਦੇ ਹਾਮੀ ਭਰਦਾ। ਲੇਕਿਨ ਮੈਂ ਇੰਨੀਆਂ ਕੰਪਲੇਂਟਸ ਕੀਤੀਆਂ, ਲੇਕਿਨ ਮੇਰੀ ਕੰਪਲੇਂਟਸ ਉੱਤੇ ਕੋਈ ਵੀ ਕਾਰਵਾਈ ਤੱਕ ਹਾਲੇ ਤੱਕ ਨਹੀਂ ਹੋਈ। ਮੈਂ ਬੇਸ਼ੱਕ ਭਾਵੇਂ ਆਪਣੇ ਪ੍ਰੈਜ਼ੀਡੈਂਟ ਨੂੰ ਵੀ ਕੰਪਲੇਂਟਸ ਕੀਤੀਆਂ, ਪ੍ਰੈਜ਼ੀਡੈਂਟ ਕੋਲ ਵੀ ਮਾਰਕ ਹੋ ਕੇ ਆਈਆਂ, ਲੇਕਿਨ ਪੁਲਿਸ ਡਿਪਾਰਟਮੈਂਟ ਕੁਛ ਨਹੀਂ ਕਰਦੀ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਆ ਖੁਦ ਪੁਲਿਸ ਡਿਪਾਰਟਮੈਂਟ ਵਿੱਚ ਕੰਮ ਕਰਦੇ ਨੇ। ਡਿਵੋਰਸ ਕੇਸ 'ਚ ਇਹਦੀ ਮੰਮੀ ਦੇ ਬਿਆਨ ਆ, ਉਹਦੀ ਮਾਂ ਦੇ ਬਿਆਨ ਦੇ ਕੇ ਗਈ ਆ ਕਿ ਸਾਡਾ ਪੁਲਿਸ ਡਿਪਾਰਟਮੈਂਟ 'ਚ ਰਿਸ਼ਤੇ, ਮੇਰਾ ਹਸਬੈਂਡ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦਾ, ਇਸ ਕਰਕੇ ਆਪਾਂ ਕੋਈ ਕਾਰਵਾਈ ਨਹੀਂ ਹੋਣ ਦਿੰਦੇ। ਈਵਨ ਕਿ ਇਹ ਕੋਰਟ ਵਿੱਚ ਵੀ ਸਾਬਤ ਹੋ ਚੁੱਕਿਆ।
ਹਾਂਜੀ ਅਸ਼ੋਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਹਾਂਜੀ, ਕੀ ਪ੍ਰੋਬਲਮ ਹੋਈ ਤੁਹਾਨੂੰ ਕਿ ਅੱਜ ਮੀਡੀਆ ਅੱਗੇ ਆ ਕੇ ਆਪਣੀ ਫਰਿਆਦ ਰੱਖਣੀ ਪੈ ਰਹੀ ਹੈ?
ਸਰ, ਫਰਿਆਦ ਰੱਖਣ ਦਾ ਮੇਰਾ ਮਕਸਦ ਇਹ ਹੈ ਕਿ ਪੁਲਿਸ ਡਿਪਾਰਟਮੈਂਟ ਕੋਈ ਆਪਣਾ ਕੰਮ ਨਹੀਂ ਕਰਦੀ। ਪਹਿਲਾਂ ਮੇਰਾ ਘਰ ਦਾ ਮਸਲਾ ਚੱਲਦਾ ਪਿਆ ਸੀ ਮੇਰੀ ਵਾਈਫ ਨਾਲ, ਜਿਸ ਕਾਰਨ ਮੈਂ ਆਪਣਾ ਡਿਵੋਰਸ ਲੈ ਲਿਆ। ਗੁਰਦਾਸਪੁਰ ਮੇਰੇ 'ਚ ਡਿਵੋਰਸ ਹੋਇਆ। ਉਹਦਾ ਜੀਜਾ ਹੈਗਾ ਕਮਲ ਖੋਖਰ, ਜੋ ਮਤਲਬ ਕਿ ਗਲਤ ਐਲੀਗੇਸ਼ਨ ਲਾ ਕੇ ਮੇਰੇ ਤੇ ਝੂਠੇ ਕੇਸ ਕਰਦਾ ਪਿਆ। ਜਦੋਂ ਮੇਰਾ ਡਿਵੋਰਸ ਹੀ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਪਹਿਲਾਂ ਕੀਤਾ ਸੀ 125 ਦਾ। ਇਸ ਤੋਂ 125 ਦੇ ਕਰਨ ਦੇ ਅਨੁਸਾਰ ਹੀ ਮੈਂ ਡਿਵੋਰਸ ਦਾ ਕੇਸ ਲਾਤਾ, ਮੈਨੂੰ ਡਿਵੋਰਸ ਮਿਲ ਗਿਆ। ਫਿਰ ਉੱਥੇ ਇਹਦਾ ਖਰਚਾ ਨਹੀਂ ਲੱਗਾ। ਫਿਰ ਇਹਦੇ ਜੀਜੇ ਨੇ ਮੇਰੇ ਜਿਹੜਾ ਮੈਂ ਵਕੀਲ ਕੀਤਾ ਸੀ ਪਹਿਲਾਂ, ਮੰਤਰੀਆਂ ਦੇ ਪੀਏ ਦੀਆਂ ਫਰਮਾਇਸ਼ਾਂ ਪਵਾਈਆਂ ਕਿ ਕੇਸ ਛੱਡ ਦਿਓ। ਮੇਰੇ ਕੋਲ ਵੀਡੀਓ ਰਿਕਾਰਡਿੰਗ ਪਈ ਹੈ, ਮੈਂ ਪੇਸ਼ ਕਰ ਸਕਦਾ। ਉਸ ਤੋਂ ਬਾਅਦ ਜੇ ਉਹਨੇ ਕੇਸ ਛੱਡਿਆ, ਮੈਂ ਦੂਜਾ ਵਕੀਲ ਕੀਤਾ। ਦੂਜੇ ਵਕੀਲ ਨੇ ਉਸ ਤੋਂ ਵੱਧ ਕੰਮ ਵੱਧ ਚੜ੍ਹ ਕੇ ਮੇਰਾ ਨੁਕਸਾਨ ਕੀਤਾ।
ਵਕਾਲਤ ਵਾਲੇ ਤੁਹਾਡੇ ਨਾਲ ਧੋਖਾ ਕਰ ਰਹੇ ਆ, ਕੀ ਗੱਲ ਹੋਈ ਆ ਵੀ ਵਕੀਲ ਹੀ ਤੁਹਾਡੇ ਹੱਕ 'ਚ ਨਹੀਂ ਆ ਰਹੇ?
ਜਦੋਂ ਮੇਰੇ ਪਹਿਲੇ ਵਕੀਲ ਨੂੰ ਕਿਸੇ ਮੰਤਰੀ ਦੇ, ਮੇਰੇ ਕੋਲ ਰਿਕਾਰਡਿੰਗ ਪਈ, ਮੈਂ ਕੋਈ ਝੂਠ ਨਹੀਂ ਬੋਲਦਾ ਪਿਆ, ਮੈਂ ਸਾਬਤ ਕਰ ਸਕਦਾ ਕਿ ਮੇਰੇ ਕੋਲ ਰਿਕਾਰਡਿੰਗ ਪਈ, ਕਿਹੜੇ ਮੰਤਰੀ ਦੇ ਪੀਏ ਨੇ ਉਹਨੂੰ ਮੇਰੇ ਵਕੀਲ ਨੂੰ ਫੋਨ ਕੀਤਾ ਤੂੰ ਕੇਸ ਛੱਡ ਦੇ। ਮੈਂ ਇਹ ਸਭ ਕੁਝ ਸਾਬਤ ਕਰ ਸਕਦਾ ਵਿਦ ਵੀਡੀਓ ਰਿਕਾਰਡਿੰਗ।
ਤੇ ਜਿਹੜੀ ਸਟਾਰਟਿੰਗ ਹੋਈ, ਜਿਹੜਾ ਤੁਸੀਂ ਦੱਸਿਆ ਕਿ ਮਹਿਲਾ ਮੰਡਲ ਵੱਲੋਂ ਵੀ ਤੁਹਾਡੇ ਕੋਲ ਜਿਹੜੀਆਂ ਕਿ ਰਿਕਵਰੀ ਕੀਤੀ ਦਾਜ ਦੀ, ਉਹਦਾ ਕੀ ਤੁਹਾਨੂੰ ਹੋਇਆ?
ਮੇਰੇ ਤੋਂ ਉਹਨਾਂ ਨੇ ਗੱਡੀ ਲੈ ਲਈ, ਇਹ ਵੀ ਮੈਂਸ਼ਨ ਮੇਰਾ ਨੇ ਆਰਟੀਆਈ ਵਿੱਚੋਂ। ਉਹਦਾ ਇੱਕ ਉਹਦਾ ਮਾਸਰ ਹੈਗਾ ਏਐਸਆਈ ਸਲੀਮ ਸੀ, ਜੋ ਮਤਲਬ ਪੁਲਿਸ ਡਿਪਾਰਟਮੈਂਟ 'ਚ ਐਸਐਸਪੀ ਦੇ ਦਫ਼ਤਰ ਐਮਟੀਓ ਡਿਪਾਰਟਮੈਂਟ 'ਚ ਕੰਮ ਕਰਦਾ ਸੀ। ਉਹਨੇ ਪਹਿਲਾਂ ਉੱਥੇ ਪੇਸ਼ ਹੋ ਕੇ, ਮੈਂ ਜਦੋਂ ਉਹਦੇ ਤੇ ਕੰਪਲੇਂਟ ਕੀਤੀ, ਉਹ ਸਾਫ਼ ਮੁੱਕਰ ਜਾਂਦਾ ਰਿਹਾ ਕਿ ਫਿਰ ਕੋਈ ਵੀ ਪੁਲਿਸ ਮੁਲਾਜ਼ਮ ਉਹਦੇ ਖਿਲਾਫ ਨਹੀਂ ਸੀ ਜਾਂਦਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਹਾਡੀ ਸਾਸੂ ਮਾਂ ਨੇ ਜਿਹੜੀਆਂ ਕਿ ਕੁਝ ਲਿਖਤੀ ਹੈਗੇ ਸਬੂਤ ਆ ਵੀ ਇਹਦੇ ਕਰਕੇ ਪੁਲਿਸ ਤੁਹਾਡੇ ਹੱਕ ਨਹੀਂ, ਕੀ ਗੱਲਾਂ ਉਹ ਚੀਜ਼ਾਂ?
ਡਿਵੋਰਸ ਕੇਸ 'ਚ ਇਹਦੀ ਮੰਮੀ ਦੇ ਬਿਆਨ ਆ, ਉਹਦੀ ਮਾਂ ਦੇ ਬਿਆਨ ਦੇ ਕੇ ਗਈ ਆ ਕਿ ਸਾਡਾ ਪੁਲਿਸ ਡਿਪਾਰਟਮੈਂਟ 'ਚ ਰਿਸ਼ਤੇ, ਮੇਰਾ ਹਸਬੈਂਡ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦਾ, ਇਸ ਕਰਕੇ ਆਪਾਂ ਕੋਈ ਕਾਰਵਾਈ ਨਹੀਂ ਹੋਣ ਦਿੰਦੇ। ਈਵਨ ਕਿ ਇਹ ਕੋਰਟ ਵਿੱਚ ਵੀ ਸਾਬਤ ਹੋ ਚੁੱਕਿਆ। ਜੀਜਾ ਵਾ ਵਕੀਲ ਕਮਲ ਖੋਖਰ, ਜੋ ਕਿ ਮਤਲਬ ਆਪਣੇ ਵਕੀਲ ਹੋਣ ਦਾ ਫਾਇਦਾ ਚੁੱਕਦਾ ਪਿਆ ਨਜਾਇਜ਼, ਜੋ ਨਜਾਇਜ਼ ਮੇਰੇ ਤੇ ਕੇਸ ਪਾਉਂਦਾ ਪਿਆ, ਮੇਰੇ ਵਕੀਲਾਂ ਨੂੰ ਖਰੀਦ ਕੇ ਜਾਂ ਫਰਮਾਇਸ਼ਾਂ ਪਾ ਕੇ। ਇਹ ਮੈਨੂੰ ਨਹੀਂ ਪਤਾ ਮੇਰੇ ਵਕੀਲ ਕਿਉਂ ਉਹਨਾਂ ਨਾਲ ਮਿਲਦੇ ਨੇ, ਕਿਹੜੇ ਹਿਸਾਬ ਨਾਲ ਉਹਨਾਂ ਨੂੰ ਮਿਲਾਉਂਦਾ, ਇਹ ਵੀ ਨਹੀਂ ਮੈਨੂੰ ਪਤਾ। ਲੇਕਿਨ ਮੈਂ ਸਾਰਾ ਹਰ ਇੱਕ ਚੀਜ਼ ਸਾਬਿਤ ਕਰ ਸਕਦਾ ਕਿ ਮੇਰੇ ਵਕੀਲ ਖਰੀਦੇ ਜਾਂਦੇ ਨੇ ਜਾਂ ਉਹਨਾਂ ਨਾਲ ਮਿਲ ਜਾਂਦੇ ਨੇ।
ਔਰ ਇਹ ਜਿਸ ਤਰ੍ਹਾਂ ਇਹਦੇ ਵਾਸਤੇ ਤੁਸੀਂ ਵੱਖ-ਵੱਖ ਹੁਣ ਵਿਭਾਗਾਂ 'ਚ ਕੰਪਲੇਂਟਾਂ ਕੀਤੀਆਂ, ਕਿੱਥੇ ਕਿੱਥੇ ਕੀਤੀ? ਰਾਸ਼ਟਰਪਤੀ ਭਵਨ ਤੋਂ ਤੁਹਾਨੂੰ ਕੀ ਜਵਾਬ ਆਇਆ?
ਮੈਂ ਰਾਸ਼ਟਰਪਤੀ ਭਵਨ ਨੂੰ ਤਿੰਨ ਚਾਰ ਵਾਰੀ ਈਮੇਲਸ ਥਰੂ ਕੀਤੀਆਂ, ਉਹਨਾਂ ਨੇ ਮੈਨੂੰ ਮਾਰਕ ਕਰਕੇ ਭੇਜੀਆਂ, ਲੇਕਿਨ ਇੱਥੇ ਦੇ ਉਹਨਾਂ ਨੇ ਐਸਐਸਪੀ ਨੂੰ ਵੀ ਮਾਰਕ ਕੀਤੀ ਹੈ, ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਮਾਰਕ ਕੀਤੀ ਹੈ, ਲੇਕਿਨ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਇਹਨਾਂ ਦੇ ਮੇਰੀ ਵਾਈਫ ਦੇ ਜਿਹੜਾ ਰਿਸ਼ਤੇਦਾਰ ਉਹ ਪੁਲਿਸ ਡਿਪਾਰਟਮੈਂਟ 'ਚ ਨੇ।
ਤੇ ਇੱਕ ਹੋਰ ਗੱਲ ਹੈਗੀ ਆ ਕਿ ਜਿੱਦਾਂ ਤੁਸੀਂ ਦੱਸਿਆ ਕਿ ਬੀਤੇ ਸਮੇਂ ਇੱਕ ਹਾਈ ਕੋਰਟ ਤੋਂ ਤੁਹਾਡੀ ਰਿਟ ਡਾਲੀ ਗਈ, ਕੀ ਬਣਿਆ ਉਸ ਦਾ?
ਹਾਂਜੀ। ਮੇਰਾ ਜਦੋਂ ਮੈਂ ਰਿਟ ਪਾਈ ਹਾਈ ਕੋਰਟ ਦੇ ਵਿੱਚ, ਉਸ ਤੋਂ ਮੇਰੇ ਵਕੀਲ ਨੇ ਪਤਾ ਨਹੀਂ ਕੀ ਕੀਤਾ, ਪਹਿਲਾਂ ਰਿਟ ਪਾਤੀ ਆ, ਉਸ ਤੋਂ ਬਾਅਦ ਇਹਨਾਂ ਨੇ ਕੇਸ ਵਾਪਸ ਲੈ ਲਿਆ। ਉਸ ਤੋਂ ਬਾਅਦ ਫਿਰ ਮੇਰੇ ਤੇ ਜਦੋਂ ਉਹਨਾਂ ਨੇ ਕੇਸ ਉੱਥੇ ਹਾਈ ਕੋਰਟ 'ਚ ਗਿਆ, ਉਹਨਾਂ ਡਿਸਮਿਸ ਕਰਤਾ। ਉਸ ਤੋਂ ਬਾਅਦ ਜੀ ਫਿਰ ਮੇਰੇ ਤੇ ਕੇਸ ਨਾ ਕਰਤਾ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ?
ਮੈਂ ਚਾਹੁੰਦਾ ਕਿ ਮੇਰਾ ਕੇਸ ਹਾਈ ਕੋਰਟ 'ਚ ਲੱਗੇ ਤੇ ਮੇਰੀ ਜੱਜ ਸਾਹਿਬ ਮੇਰੀ ਚੰਗੀ ਤਰ੍ਹਾਂ ਮੇਰੇ ਸੁਣਨ ਮੈਨੂੰ ਤੇ ਮੇਰੇ ਸਾਰੇ ਪ੍ਰੂਫ ਵੇਖੇ ਜਾਣ।
ਉਸ ਤੋਂ ਪਹਿਲਾਂ ਜਿਹੜੀ ਤੁਹਾਡੀ ਕੰਪਲੇਂਟ ਗਈ ਇਸ ਟਾਈਮ ਰਾਸ਼ਟਰਪਤੀ ਭਵਨ, ਉੱਤੇ ਕੀ ਸੁਣਵਾਈ ਹੋ ਰਹੀ?
ਉਸ ਤੇ ਮੇਰਾ ਕੋਈ ਸੁਣਵਾਈ ਨਹੀਂ ਹਾਲੇ ਤੱਕ ਹੋਈ, ਕਿਉਂਕਿ ਜਵਾਬਦਾਰੀ SSP, DGP, ਮੈਂ DGP ਨੂੰ ਕੰਪਲੇਂਟ ਕੀਤੀ ਆ ਵਿਦ ਰਿਟਨ ਰਜਿਸਟਰੀ ਕਰਕੇ, ਲੇਕਿਨ ਉਹਨਾਂ ਕੋਲ ਮੈਂ 1 ਮਈ ਨੂੰ ਕੰਪਲੇਂਟ ਕੀਤੀ ਆ, ਉੱਥੇ 19 ਮਈ ਨੂੰ ਪਹੁੰਚ ਚੁੱਕੀ ਆ।
ਨਹੀਂ, ਜਵਾਬਦਾਰੀ ਕਿੱਥੋਂ ਕੋਈ ਆਈ ਜਾਂ ਨਹੀਂ?
ਮੇਰੇ ਐਂਟੀ ਪਾਰਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੂੰ ਸਾਡੇ ਤੇ ਕੰਪਲੇਂਟ ਕੀਤੀ ਆ, ਲੇਕਿਨ ਪੁਲਿਸ ਡਿਪਾਰਟਮੈਂਟ ਨੇ ਕੋਈ ਵੀ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿਆ।